Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਦੇ ਨਾਲ ਲੋਕਾਂ ਲਈ ਵਰਦਾਨ ਸਾਬਤ ਹੋ ਰਹੀ ਹੈ। ਇਸ ਦੇ ਨਾਲ ਅਨੇਕਾਂ ਲੋਕ ਗੰਭੀਰ ਬਿਮਾਰੀਆਂ ਤੋਂ ਛੁਟਕਾਰਾ ਪਾ ਰਹੇ ਨੇ। ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਹਿੱਸਾ ਲੈ ਰਹੇ ਨੇ। ਇਸ ਯੋਗਸ਼ਾਲਾ ਵਿੱਚ ਯੋਗਾ ਕਰਕੇ ਅਨੇਕਾਂ ਹੀ ਡਾਕਟਰਾਂ ਤੋਂ ਇਲਾਜ ਕਰਵਾ ਚੁੱਕੇ ਲੋਕ ਗੰਭੀਰ ਬਿਮਾਰੀਆਂ ਤੋਂ ਛੁਟਕਾਰਾ ਪਾ ਚੁੱਕੇ ਨੇ। ਸੀਐਮ ਦੀ ਯੋਗਸ਼ਾਲਾ ਵਿੱਚ ਵੱਡੀ ਗਿਣਤੀ ਵਿੱਚ ਲੋਕ ਹਿੱਸਾ ਲੈ ਰਹੇ ਨੇ। ਸੂਬੇ ਭਰ ਵਿੱਚ ਯੋਗਾ ਦੀਆਂ ਕਲਾਸਾਂ ਲੱਗ ਰਹੀਆਂ ਨੇ। ਇਸੇ ਤਰ੍ਹਾਂ ਹੀ ਬਰਨਾਲਾ ਵਿੱਚ ਕਈ ਥਾਵਾਂ ਤੇ ਸੀਐਮ ਦੀ ਯੋਗਸ਼ਾਲਾ ਦੇ ਤਹਿਤ ਯੋਗਾ ਕਰਵਾਇਆ ਜਾ ਰਿਹਾ ਹੈ। ਬਰਨਾਲਾ ਵਿੱਚ ਯੋਗਾ ਦੇ ਕੋਆਰਡੀਨੇਟਰ ਰਸ਼ਪਿੰਦਰ ਕੌਰ ਨੇ ਦੱਸਿਆ ਕਿ ਜ਼ਿਲ੍ਹਾ ਬਰਨਾਲਾ ਵਿੱਚ ਇੱਕ ਸੌ ਅਠੱਤੀ ਕਲਾਸਾਂ ਯੋਗਾ ਦੀਆਂ ਲਗਾਈਆਂ ਜਾ ਰਹੀਆਂ ਨੇ, ਜਿਸ ਵਿੱਚ ਛੇ ਹਜ਼ਾਰ ਤੋਂ ਵੱਧ ਲੋਕ ਭਾਗ ਲੈ ਰਹੇ ਨੇ। ਉਹਨਾਂ ਕਿਹਾ ਕਿ ਇਹਨਾਂ ਯੋਗਾ ਕਲਾਸਾਂ ਵਿੱਚ ਕਈ ਲੋਕ ਅਜਿਹੇ ਨੇ ਜੋ ਬਿਮਾਰੀਆਂ ਦੀ ਜਕੜ ਵਿੱਚ ਸਨ, ਪਰ ਯੋਗਾ ਕਰਕੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਪ੍ਰਦਾਨ ਹੋਈ ਹੈ। ਉਹਨਾਂ ਆਮ ਲੋਕਾਂ ਨੂੰ ਕਿਹਾ ਕਿ ਜੇਕਰ ਕੋਈ ਵੀ ਯੋਗਾ ਕਰਨ ਦਾ ਚਾਹਵਾਨ ਹੈ ਤਾਂ ਉਹ ਪੱਚੀ ਮੈਂਬਰਾਂ ਦਾ ਗਰੁੱਪ ਬਣਾ ਕੇ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਨੂੰ ਯੋਗਾ ਟ੍ਰੇਨਰ ਫ੍ਰੀ ਦਿੱਤਾ ਜਾਵੇਗਾ ਅਤੇ ਜੇਕਰ ਕੋਈ ਇਕੱਲਾ ਪਰਸਨ ਹੈ ਤਾਂ ਉਹ ਕਿਸੇ ਵੀ ਗਰੁੱਪ ਵਿੱਚ ਐਡਜਸਟ ਹੋ ਸਕਦਾ ਹੈ, ਜਿਸ ਨੂੰ ਯੋਗਾ ਕਲਾਸਾਂ ਬਿਲਕੁਲ ਫ੍ਰੀ ਕਰਵਾਈਆਂ ਜਾਣਗੀਆਂ। ਇਸ ਮੌਕੇ ਯੋਗਾ ਕਰਨ ਆਈਆਂ ਮਹਿਲਾਵਾਂ ਨੇ ਦੱਸਿਆ ਕਿ ਯੋਗਾ ਕਰਨ ਦੇ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੋਇਆ। ਉਹ ਕਈ ਬਿਮਾਰੀਆਂ ਤੋਂ ਪੀੜਤ ਸਨ, ਯੋਗਾ ਕਰਨ ਦੇ ਨਾਲ ਉਹਨਾਂ ਨੂੰ ਤੰਦਰੁਸਤੀ ਮਿਲੀ ਹੈ। ਉਹਨਾਂ ਯੋਗਾ ਸ਼ੁਰੂ ਕਰਨ ਲਈ ਸੀਐਮ ਭਗਵੰਤ ਮਾਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਭੱਜ ਦੌੜ ਦੀ ਜ਼ਿੰਦਗੀ ਵਿੱਚ ਹਰੇਕ ਇਨਸਾਨ ਨੂੰ ਇੱਕ ਘੰਟਾ ਆਪਣੀ ਸਿਹਤ ਲਈ ਜ਼ਰੂਰ ਕੱਢਣਾ ਚਾਹੀਦਾ। ਜੇਕਰ ਸਰੀਰ ਤੰਦਰੁਸਤ ਹੋਵੇਗਾ ਤਦ ਹੀ ਜੀਵਨ ਵਧੀਆ ਢੰਗ ਨਾਲ ਚੱਲ ਸਕੇਗਾ। ਲੋਕਾਂ ਨੇ ਸੀਐਮ ਮਾਨ ਦਾ ਬਹੁਤ ਬਹੁਤ ਧੰਨਵਾਦ ਕੀਤਾ। ਇਸ ਦੇ ਸੰਬੰਧ ਵਿੱਚ ਦੇਖੋ ਬਰਨਾਲਾ ਤੋਂ ਸਾਡੇ ਪੱਤਰਕਾਰ ਮਹਿਮੂਦ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਖੜ੍ਹਿਆ ਬਰਨਾਲੇ ਦੇ ਬਾਈ ਏਕੜ ਵਿੱਚ, ਜਿੱਥੇ ਯੋਗਾ ਕਲਾਸਾਂ ਲਗਾਈ ਜਾ ਰਹੀਆਂ ਨੇ। ਸਰਕਾਰ ਦੀ ਮੁਹਿੰਮ ਛਿੜੀ ਹੈ ਯੋਗ ਬਣਾਏ ਨਿਰੋਗ, ਉਹਦੇ ਬਾਰੇ ਗੱਲ ਕਰਾਂਗੇ, ਯੋਗੇ ਬਾਰੇ, ਜੋ ਕਿ ਉੱਥੇ ਟੀਚਰ ਨੇ। ਕੀ ਨਾਮ ਹੈ ਮੈਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਸ਼ਪਿੰਦਰ ਬਰਾੜ ਹੈ।
ਤੁਹਾਡਾ Dainik Savera ਸਵਾਗਤ ਹੈ ਜੀ।
Thank you sir, ਮੈਂ ਡਿਸਟ੍ਰਿਕਟ ਕੋਆਰਡੀਨੇਟਰ ਬਰਨਾਲਾ।
ਜੀ, ਜਿਹੜੀਆਂ ਕਲਾਸਾਂ ਨੇ ਕਿੰਨੇ ਟਾਈਮ ਤੋਂ ਲਗਾਈ ਜਾ ਰਹੀਆਂ ਨੇ ਜੀ?
ਸਰ, ਆਪਣਾ ਜਿਹੜਾ ਇਹ ਪ੍ਰੋਜੈਕਟ ਲਾਂਚ ਹੋਇਆ ਸੀ ਪੰਜ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਇਹ ਲਾਂਚ ਹੋਇਆ ਸੀ। ਉਸ ਤੋਂ ਬਾਅਦ ਆਪਣੇ ਜ਼ਿਲ੍ਹਾ ਬਰਨਾਲੇ 'ਚ ਜੋ ਸਟਾਰਟ ਹੋਇਆ, ਉਸ ਤੋਂ ਕੰਟੀਨਿਊ ਹੀ ਕਲਾਸਾਂ ਚੱਲ ਰਹੀਆਂ।
ਕਿੰਨੇ ਯਾਨੀ ਕਿ ਲੇਡੀਜ਼ ਇਕੱਠੀਆਂ ਨੇ?
ਸਰ, ਆਪਣੇ ਟੋਟਲ ਮੈਂਬਰ ਛੇ ਹਜ਼ਾਰ ਤੋਂ ਅਬਵ ਨੇ ਪੂਰੇ ਜ਼ਿਲ੍ਹੇ ਵਿੱਚ, ਔਰ ਹਰੇਕ ਕਲਾਸ ਵਿੱਚ ਮਤਲਬ ਜਿਵੇਂ ਪੱਚੀ ਮੈਂਬਰ ਦਾ ਗਰੁੱਪ ਹੁੰਦਾ ਜਾਂ ਉਸ ਤੋਂ ਜ਼ਿਆਦਾ ਮੈਂਬਰ ਦਾ ਗਰੁੱਪ ਹੈ, ਉਹ ਆਪਣੇ ਨੀਅਰ ਬਾਏ ਜਿੱਥੇ ਪਾਰਕ ਹੈ ਕਲੋਨੀ ਦਾ, ਕਿਤੇ ਵੀ ਤੁਸੀਂ ਕਲਾਸ ਸਟਾਰਟ ਕਰਵਾ ਸਕਦੇ ਹੋ।
ਜਿਹਦਾ ਸਰਕਾਰ ਨੇ ਵੀ ਇੱਕ ਮੁਹਿੰਮ ਛੇੜੀ ਹੈ ਵੀ ਯੋਗ ਕਰੋ, ਯੋਗ ਕਰੋ ਨਿਰੋਗ ਰਹੋ, ਜੋ ਲੋਕ ਪੀੜਤ ਨੇ ਉਹਨਾਂ ਨੂੰ ਵੀ ਕਾਫੀ ਫਾਇਦਾ ਪਹੁੰਚਦਾ ਹੈ।
ਹਾਂਜੀ ਸਰ, ਫਾਇਦਾ ਬਹੁਤ ਪਹੁੰਚ ਰਿਹਾ ਕਿਉਂਕਿ ਲੋਕ ਜਦੋਂ ਕੰਟੀਨਿਊ ਆ ਰਹੇ ਨੇ, ਜੁੜ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਕਾਫੀ ਟ- ਲੰਬੇ ਸਮੇਂ ਤੋਂ ਬਿਮਾਰੀਆਂ ਨਾਲ ਪੀੜਤ ਸੀਗੇ, ਉਹ ਠੀਕ ਹੋ ਰਹੇ ਨੇ, ਕਿਉਰ ਹੋ ਰਹੇ ਨੇ, ਉਹਨਾਂ ਨੂੰ ਦਵਾਈਆਂ ਛੁੱਟ ਰਹੀਆਂ ਔਰ ਆਪਣੇ ਮੇਨ ਜਿਹੜੀਆਂ ਅੱਜ ਕੱਲ੍ਹ ਭੱਜ ਦੌੜ ਕਰਕੇ ਸਟ੍ਰੈਸ ਹੋ ਰਿਹਾ, ਡਿਪਰੈਸ਼ਨ ਹੋ ਰਿਹਾ, ਉਸ ਤੋਂ ਉਹ ਨਿਜਾਤ ਪਾ ਰਹੇ ਨੇ। ਬਹੁਤ ਖੁਸ਼ ਨੇ ਲੋਕ।
ਸਵੇਰੇ ਸ਼ਾਮ ਚੱਲਦਾ ਕਿ ਇੱਕ ਟਾਈਮ ਹੈ ਜੀ?
ਸਰ, ਸੁਬਾਹ, ਮਾਰਨਿੰਗ, ਈਵਨਿੰਗ ਦੋਨੋਂ ਟਾਈਮ ਚੱਲਦਾ ਹੈ। ਜਿਵੇਂ ਲੋਕਾਂ ਨੇ ਆਪਣੇ ਅ, ਜਿਹੜਾ ਟਾਈਮ ਉਹਨਾਂ ਨੇ ਟ੍ਰੇਨਰ ਨਾਲ ਅ, ਆਪਸ 'ਚ ਡਿਸਕਸ਼ਨ ਕਰਕੇ ਜਾਂ ਕੋਆਰਡੀਨੇਟ ਕਰਕੇ ਸਟਾਰਟ ਕੀਤਾ ਹੈ, ਜਦ ਤੱਕ ਮਾਰਨਿੰਗ ਜਾਂ ਈਵਨਿੰਗ ਆਪਣੇ ਦੋਨੋਂ ਟਾਈਮ ਕਲਾਸਿਸ ਚੱਲ ਰਹੀਆਂ।
ਐਸੇ ਵੀ ਮਾਮਲੇ ਤੁਹਾਡੇ ਸਾਹਮਣੇ ਨੇ ਯੋਗ ਨਾਲ ਜੁੜ ਕੇ ਲੋਕਾਂ ਦੀ ਮੈਡੀਸਨਾਂ ਛੁੱਟ ਗਈਆਂ ਹੋਣਗੀਆਂ, ਬਿਮਾਰੀਆਂ ਦੂਰ ਹੋ ਗਈਆਂ ਹੋਣ?
ਹਾਂਜੀ ਸਰ, ਬਿਮਾਰੀਆਂ ਦੂਰ ਹੋ ਰਹੀਆਂ, ਮੈਡੀਸਨ ਛੁੱਟ ਰਹੀਆਂ, ਬਟ ਆਪਾਂ ਇਹ ਕਹਿ ਰਹੇ ਹਾਂ ਵੀ ਯੋਗ ਕਰਨਾ ਕੰਟੀਨਿਊ ਕਰੋ। ਇਹ ਨਹੀਂ ਮਤਲਬ ਕਿ ਵਿੱਚ ਦੀ ਆਏ ਜਾਂ ਹੈ ਨਾ, ਕੰਟੀਨਿਊ ਜਿਹੜੀ ਚੀਜ਼ ਆਪਾਂ ਕਰਦੇ ਹਾਂ ਉਹ ਆਪਾਂ ਨੂੰ ਜ਼ਰੂਰ ਫਾਇਦਾ ਕਰਦੀ ਹੈ। ਤਾਂ ਕਰਕੇ ਯੋਗ ਨਾਲ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਕੋਈ ਸਾਡੇ ਨਾਲ ਜੁੜੇ, ਉਹ ਕੰਟੀਨਿਊ ਹੀ ਆਪਣੀਆਂ ਕਲਾਸਾਂ ਵਿੱਚ ਆਵੇ ਔਰ ਯੋਗ ਕਰੇ, ਇੱਕ ਘੰਟਾ ਆਪਣੇ ਸਰੀਰ ਨੂੰ ਦੇਵੇ।
ਉਮਰ ਦਾ ਵੀ ਕੋਈ ਤਕਾਜ਼ਾ ਹੈ ਮੈਮ?
ਨਹੀਂ ਸਰ, ਉਮਰ ਦਾ ਕੋਈ ਨਹੀਂ, ਆਪਣੇ ਜਿਵੇਂ ਅਕੋਰਡਿੰਗ, ਜਿਵੇਂ ਪਰਸਨ ਦੀ ਕਪੈਸਿਟੀ ਅਕੋਰਡਿੰਗ ਆਪਾਂ ਯੋਗ ਕਰਵਾਉਂਦੇ ਹਾਂ। ਮਤਲਬ ਜਿਵੇਂ ਬੱਚੇ ਅਕੋਰਡਿੰਗ ਜਾਂ ਜਿੱਦਾਂ ਕਿਸੇ ਦੀ ਸਰੀਰਕ ਕਪੈਸਿਟੀ, ਉਹਦੇ ਅਕੋਰਡਿੰਗ ਯੋਗ ਕਰਵਾਇਆ ਜਾਂਦਾ।
ਜਿਹੜੇ ਲੋਕ ਇਹਦੇ ਦੂਰ ਨੇ, ਉਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਇਹ ਜਿਹੜਾ ਪੰਜਾਬ ਸਰਕਾਰ ਦਾ ਸਭ ਤੋਂ ਵਧੀਆ ਇਹ ਪ੍ਰੋਜੈਕਟ ਹੈ, ਜਿਹੜਾ ਭਗਵੰਤ ਮਾਨ ਦੁਆਰਾ, ਉਹਨਾਂ ਦੁਆਰਾ ਸਟਾਰਟ ਕਰਵਾਇਆ ਗਿਆ ਕਿ ਉਹ ਇਸ ਨਾਲ ਆ ਕੇ ਜੁੜਨ ਅਤੇ ਮਤਲਬ ਨਹੀਂ ਵੀ ਜੁੜੇ ਹੋਏ ਆ ਕੇ ਜੁੜਨ, ਕਿਉਂਕਿ ਉਹਨਾਂ ਉਹ ਜਿਵੇਂ ਜਿਵੇਂ ਜੁੜਨਗੇ ਉਹਨਾਂ ਨੂੰ ਖੁਦ ਪਤਾ ਚੱਲੂਗਾ ਔਰ ਉਹਨਾਂ ਦਾ ਮਤਲਬ ਜਿਹੜੀ ਆਮ ਡੇਲੀ ਦੀ ਲਾਈਫ ਵਿੱਚ ਉਹਨਾਂ ਨੂੰ ਅਦਰ ਜ਼ਿਆਦਾ ਐਨਰਜੀ ਨਾਲ ਉਹ ਆਪਣਾ ਕੰਮ ਕਰ ਸਕਦੇ।
ਔਰ ਸਿਹਤ ਵੀ ਅੱਛੀ ਰਹੂਗੀ।
ਹਾਂਜੀ ਹਾਂਜੀ ਸਰ।
Thank you. ਮੈਂ ਤੁਹਾਡੇ ਨਾਲ ਮਹਿਮੂਦ ਮਸਰੀ, ਜੋ ਕਿ ਜਨ ਜਾਣਕਾਰੀ ਦਿੱਤੀ ਯੋਗ ਬਾਰੇ ਮੈਡਮ ਟੀਚਰ ਨੇ ਮਨਸਾ ਜੀ ਬਰਨਾਲਾ। ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ।
ਜਿਹੜੇ ਯੋਗਾ ਚੱਲ ਰਹੇ ਜੀ, ਕਿੰਨੇ ਟਾਈਮ ਤੋਂ ਜੁੜੇ ਹੋਏ ਨੇ ਤੇ ਤੁਹਾਨੂੰ ਕੀ ਕੀ ਫਾਇਦਾ ਲੱਗਿਆ?
ਮੈਂ ਛੇ ਮਹੀਨੇ ਹੋ ਗਏ ਸਰ ਮੈਨੂੰ ਯੋਗਾ ਕਰਦੀ ਨੂੰ, ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ ਹੈਗਾ। ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਉਹ ਵੀ ਮੇਰੀ ਠੀਕ ਹੋ ਗਈ, ਕਮਰ ਦਰਦ ਸੀ, ਉਹ ਵੀ ਠੀਕ ਹੋ ਗਿਆ ਤੇ ਬਹੁਤ ਜ਼ਿਆਦਾ ਵੀ ਅੱਛਾ ਲੱਗ ਰਿਹਾ ਹੈਗਾ।
ਸੀਐਮ ਸਾਹਿਬ ਦੇ ਇਹ ਕਾਰਜ ਨੂੰ ਦੇਖ ਕੇ ਤੁਹਾਨੂੰ ਕੀ ਕਹਿਣਾ ਤੁਹਾਡਾ?
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹੈਗੇ ਜੀ, ਉਹਨਾਂ ਨੇ ਇਹ ਅ, ਸ਼ੁਰੂ ਕੀਤਾ ਯੋਗਾ ਵੀ ਬਹੁਤ ਵਧੀਆ ਹੈ।
ਜਿਹੜੀਆਂ ਹੋਰ ਔਰਤਾਂ ਵੀ ਜਿਹੜੀਆਂ ਨੇ, ਉਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਯੋਗਾ ਨਾਲ ਨਹੀਂ?
ਇਹੀ ਕਹਿਣਾ ਚਾਹਾਂਗੇ ਸਰ ਵੀ ਸਾਰੇ ਇਹਨਾਂ ਦੇ ਕਲਾਸਾਂ ਦੇ ਨਾਲ ਜੁੜਨ ਵੀ ਬਹੁਤ ਜ਼ਿਆਦਾ ਵਧੀਆ ਹੈਗਾ, ਤੁਹਾਨੂੰ ਆਪਣੇ ਬੈਨੀਫਿਟ ਪਤਾ ਲੱਗੇਗਾ। ਤੁਸੀਂ ਸਾਰੇ ਯੋਗਾ ਕਲਾਸ 'ਚ ਜੁੜੋ, ਜਿੰਨਾ ਹੋ ਸਕਦਾ ਉਨਾ ਯੋਗ ਕਰੋ।
ਰਾਣੀ ਫਰੋਮ ਬਰਨਾਲਾ।
ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਕਲਾਸ ਨਹੀਂ ਲਗਾਈ ਜਾਂਦੀ ਨੇ ਯੋਗਾ?
ਸਰ, ਮੈਂ ਸੀਐਮ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਜੋ ਕਲਾਸਿਸ ਦਿੱਤੀਆਂ। ਸਰ, ਮੇਰੀ ਪ੍ਰੋਬਲਮ ਸੀ, ਬਹੁਤ ਮੇਜਰ ਪ੍ਰੋਬਲਮ ਸੀ ਔਰ ਮੈਂ ਡੇਢ ਸਾਲ ਤੋਂ ਯੋਗ ਜੁਆਇਨ ਕੀਤਾ ਹੈਗਾ, ਡੇਢ ਸਾਲ ਤੋਂ ਯੋਗਾ ਕਰ ਰਹੀ ਹਾਂ ਔਰ ਮੇਰੀ ਡਿਸਕ ਦੀ ਬਹੁਤ ਪ੍ਰੋਬਲਮ ਸੀ।
ਮੈਡੀਸਨ ਤੋਂ ਵੀ ਛੁਟਕਾਰਾ ਮਿਲਿਆ ਜੀ ਕੋਈ?
ਸਰ ਹਾਂਜੀ, ਅਸੀਂ ਕੋਈ ਜਗ੍ਹਾ ਨਹੀਂ ਛੱਡੀ ਸੀ ਜਿੱਥੇ ਅਸੀਂ ਨਹੀਂ ਸੀ ਗਏ ਔਰ ਮੇਰੀ ਐਮ ਆਰ I ਵਗੈਰਾ ਦੇਖਦੇ ਸੀ ਤਾਂ ਡਾਕਟਰ ਸਾਰੇ ਕਹਿੰਦੇ ਸੀ ਕਿ ਤੁਸੀਂ ਆਪਰੇਟ ਕਰਾਓ, ਤੁਹਾਡਾ ਆਪਰੇਟ ਹੋਏਗਾ ਰੀੜ੍ਹ ਦੀ ਹੱਡੀ ਦਾ। ਤਾਂ ਮਤਲਬ ਫਿਰ ਜਦੋਂ ਮੈਂ ਯੋਗ ਕਲਾਸ ਜੁਆਇਨ ਕੀਤੀ, ਮੈਂ ਡੇਢ ਸਾਲ ਹੋ ਗਿਆ, ਤਾਂ ਹੁਣ ਮੈਂ ਬਹੁਤ ਬੈਟਰ ਫੀਲ ਕਰਦੀ ਹਾਂ। ਅੱਸੀ ਪਰਸੈਂਟ ਮਤਲਬ ਮੈਂ ਠੀਕ ਹੈਗੀ। ਮੈਂ ਨੀਚੇ ਵੀ ਬੈਠਦੀ ਹਾਂ, ਮੈਂ ਸਾਰੇ ਸਰ ਦੇ ਆਸਨ ਵੀ ਕਰਦੀ ਹਾਂ ਜੋ ਵੀ ਕਰਾਉਂਦੇ ਨੇ। ਤਾਂ ਜਦੋਂ ਮੈਂ ਫਸਟ ਟਾਈਮ ਕਲਾਸ ਦੇ ਵਿੱਚ ਗਈ ਸੀ ਤਾਂ ਮੇਰੇ ਤੋਂ ਨੀਚੇ ਨਹੀਂ ਸੀ ਬੈਠ ਹੁੰਦਾ, ਤਾਂ ਮੈਂ ਮਤਲਬ ਕਰਦੀ ਸੀ ਆਸਨ, ਰੁਕ ਜਾਂਦੀ ਸੀ। ਤਾਂ ਫਿਰ ਮੈਨੂੰ ਸਰ ਕਹਿੰਦੇ ਸੀ ਕਿ ਤੁਸੀਂ ਰੁਕੋ ਨਾ, ਥੋੜ੍ਹਾ ਥੋੜ੍ਹਾ ਕਰੋ। ਸਰ ਨੇ ਵੀ ਮਤਲਬ ਮੇਰੀ ਬਹੁਤ ਹੈਲਪ ਕੀਤੀ ਹੈ। ਤਾਂ ਜਿਵੇਂ ਜਿਵੇਂ ਮੈਨੂੰ ਪ੍ਰੋਬਲਮ ਸੀ ਸਾਰੀਆਂ, ਉਸ ਹਿਸਾਬ ਦੇ ਨਾਲ ਜਿਹੜੇ ਸਾਡੇ ਸਰ ਨੇ ਉਹ ਉਸ ਤਰ੍ਹਾਂ ਦੇ ਆਸਨ ਕਰਵਾਉਂਦੇ ਨੇ।
ਕੀ ਕਹਿਣਾ ਸੀਐਮ ਦੇ ਇਸ?
ਅਸੀਂ ਸੀਐਮ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਇਹਨਾਂ ਨੇ ਜੋ ਸਾਡੇ ਗਲੀ ਮੁਹੱਲਾ ਸ਼ਹਿਰ ਦੇ ਵਿੱਚ ਯੋਗ ਦਾ ਦਿੱਤਾ ਇਹਨਾਂ ਨੇ, ਤਾਂ ਬਹੁਤ ਵਧੀਆ ਹੈ। ਕੁਛ ਸਾਨੂੰ ਲੇਡੀਜ਼ ਨੂੰ ਘਰੋਂ ਬਾਹਰ ਨਿਕਲਣ ਦਾ ਵੀ ਟਾਈਮ ਮਿਲਦਾ, ਅਸੀਂ ਇੰਜੋਏ ਵੀ ਕਰਦੇ ਹਾਂ ਔਰ ਯੋਗ ਵੀ ਕਰਦੇ ਹਾਂ।